ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Proud Punjab P B thirteen ਵਾਲਾ। ਅੱਜ ਪਹੁੰਚਿਆ ਆਪਾਂ D-Mart ਬਰਨਾਲੇ। D-Mart ਬਰਨਾਲੇ ਵਿੱਚ ਆਪਾਂ ਪਹੁੰਚ ਚੁੱਕੇ ਅੱਜ ਸ਼ਾਪਿੰਗ ਕਰਨ ਲਈ ਤੇ ਆਪਾਂ ਤੁਹਾਨੂੰ ਪੂਰਾ D-Mart ਅੱਜ ਦਿਖਾਵਾਂਗੇ, ਕੀ ਕੁਝ ਇੱਥੋਂ ਮਿਲਦਾ। ਬਹੁਤ ਸਾਰਾ ਸਮਾਨ ਇੱਥੋਂ ਤੁਸੀਂ ਵਧੀਆ ਤੇ ਵਧੀਆ ਡਿਸਕਾਊਂਟ ਰੇਟਾਂ ਤੇ ਇੱਥੋਂ ਸਾਰਾ ਸਮਾਨ ਖਰੀਦ ਸਕਦੇ ਹੋਗੇ। ਜਿਵੇਂ ਤੁਸੀਂ ਭਾਂਡੇ ਵਗੈਰਾ ਵੇਖ ਸਕਦੇ ਹੋਗੇ, ਕੁੱਕਰ ਹੋ ਗਏ ਤੇ ਇੱਕ ਸੌ ਨੜਿਨਵੇਂ ਰੁਪਏ ਦੀਆਂ ਸੇਲ, ਤਿੰਨ ਸੌ ਰੁਪਏ ਦੇ ਸੇਲ, ਟਿਫਨ ਹੋ ਗਏ, ਡੱਬੇ ਹੋ ਗਏ ਰੋਟੀਆਂ ਵਾਲੇ, ਸਾਰਾ A to Z ਕੁੱਲ ਸਮਾਨ ਆਪਾਂ ਕਹਿ ਦਈਏ। ਛੋਟੇ ਬੱਚਿਆਂ ਵਾਸਤੇ ਬੋਤਲਾਂ ਵਗੈਰਾ, ਉਹ ਵੀ ਤੁਸੀਂ ਇੱਥੋਂ ਵਧੀਆ ਰੇਟ ਤੇ ਖਰੀਦ ਸਕਦੇ ਹੋਗੇ। ਤੇ ਜਿਵੇਂ ਕਿਸੇ ਨੇ ਘਰ ਵਾਸਤੇ ਗੈਂਸੀ ਚੁੱਲ੍ਹੇ ਖਰੀਦਣੇ ਹੋਣ, ਗੈਂਸੀ ਚੁੱਲ੍ਹਿਆਂ ਦਾ ਰੇਟ ਆ ਦੋ ਤੋਂ ਤਿੰਨ ਹਜ਼ਾਰ ਦੇ ਵਿਚਕਾਰ। ਤੇ ਬਹੁਤ ਸਾਰਾ ਸਮਾਨ ਪਿਆ ਸਾਹਮਣੇ। ਤੁਸੀਂ ਆਹ ਕਟਰ ਕਟਿੰਗ ਵਾਲਾ ਮਸ਼ੀਨ ਵੇਖ ਸਕਦੇ ਹੋਗੇ, ਸਬਜ਼ੀ ਕਟਿੰਗ ਵਾਲਾ। ਇੱਧਰਲੇ ਪਾਸੇ ਵੇਖ ਸਕਦੇ ਹੋ ਪੇਨ ਵਗੈਰਾ ਪਏ ਨੇ ਤੇ ਬਹੁਤ ਸਾਰਾ ਸਮਾਨ ਪਿਆ ਗਾ। ਆਹ ਤੁਸੀਂ ਸਟੀਲ ਦੀਆਂ ਬੋਤਲਾਂ ਵੇਖ ਸਕਦੇ ਹੋ, ਇਹ ਸਾਰੀਆਂ ਦੋ ਸੌ ਰੁਪਏ ਦੀਆਂ ਨੇ। ਇੱਧਰਲੇ ਪਾਸੇ ਕੱਪ ਵਗੈਰਾ ਆ ਗਏ। ਸਮਰ ਕਰਕੇ ਕੱਪ ਦਾ ਜਿਹੜਾ ਪ੍ਰਾਈਸ ਆ ਉਹ ਸੱਠ ਰੁਪਏ ਜੀ। ਇਹ ਜੇ ਕਿਸੇ ਨੇ ਖਰੀਦਣਾ ਹੋਵੇ ਖਰੀਦ ਸਕਦੇ ਹੋ। ਤੇ ਇੱਧਰ ਡੱਬੇ ਵੇਖ ਸਕਦੇ ਹੋ, ਸੱਤਰ ਰੁਪਏ ਦਾ ਡੱਬਾ ਇੱਕ ਪੀਸ। ਇੱਧਰਲੇ ਪਾਸੇ ਕੱਪੜੇ ਆ ਗਏ, ਇੱਧਰ ਬੋਤਲਾਂ ਹੋਰ ਆ ਗਈਆਂ, ਤੁਸੀਂ ਵੇਖ ਸਕਦੇ ਹੋ ਇੱਕ ਸੌ ਤੀਹ ਰੁਪਏ, ਢਾਈ ਸੌ, ਦੋ ਸੌ ਨੜਿਨਵੇਂ ਰੁਪਏ ਸੇਲ। ਵਧੀਆ ਡਿਸਕਾਊਂਟ ਰੇਟ ਤੇ ਦਿੱਤਾ ਜਾਂਦਾ। ਕੱਪ ਦੇ ਡਿਜ਼ਾਈਨ ਦੇਖ ਸਕਦੇ ਹੋ, ਕਿੰਨੇ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਕੱਪ ਦੇ ਡਿਜ਼ਾਈਨ ਤੁਸੀਂ ਵੇਖ ਰਹੇ ਹੋਗੇ, ਜੋ ਕਿ ਸੌ ਰੁਪਏ ਦੇ ਵਿੱਚ ਸਿਰਫ ਤੁਹਾਨੂੰ ਮਿਲ ਜਾਣਗੇ। ਇੱਧਰਲੇ ਪਾਸੇ ਤੁਸੀਂ ਕਰੋਕਰੀ ਦਾ ਸਮਾਨ ਵੇਖ ਸਕਦੇ ਹੋਗੇ, ਬਹੁਤ ਸਾਰਾ ਭਾਂਡਾ ਠਿੱਕਰ ਇੱਥੋਂ ਮਿਲਦਾ। ਸਤਾਰਾਂ ਸੌ ਨੜਿਨਵੇਂ ਰੁਪਏ, ਗਿਆਰਾਂ ਸੌ ਨੜਿਨਵੇਂ ਰੁਪਏ। ਇਹਨਾਂ ਦੇ ਨਾਲ ਨਾਲ ਐਮ ਆਰ ਪੀ ਲਿਖੀ ਹੁੰਦੀ ਤੇ ਆਪਾਂ ਨੂੰ ਕਿੰਨਾ ਫਾਇਦਾ ਹੁੰਦਾ ਉਹ ਵੀ ਲਿਖਿਆ ਹੁੰਦਾ। ਪਲੇਟਾਂ ਦੇਖ ਸਕਦੇ ਹੋ ਜੀ ਤੁਸੀਂ ਸਾਹਮਣੇ ਉਧਰਲੇ ਪਾਸੇ ਸ਼ੀਸ਼ੇ ਦੇ ਵਿੱਚ। ਜੇ ਕਿਸੇ ਨੇ ਕੋਈ ਖਾਣ ਪੀਣ ਵਾਲੀ ਚੀਜ਼ ਲੈਣੀ ਹੋਵੇ ਉਹ ਵੀ ਲੈ ਸਕਦਾ ਗਾ। ਇੱਧਰ ਆ ਗਏ ਜੀ ਬੈੱਡ ਸ਼ੀਟਾਂ, ਡਬਲ ਬੈੱਡ ਦੀਆਂ ਚਾਦਰਾਂ ਨੇ ਇਹ ਪੰਜ ਸੌ ਰੁਪਏ ਦੀਆਂ। ਸਿੰਗਲ ਬੈੱਡ ਦੀਆਂ ਵੀ ਚਾਦਰਾਂ ਹੈਗੀਆਂ ਨੇ ਜੀ ਇੱਧਰ ਤੇ ਚਾਰ ਸੌ ਰੁਪਏ ਦੀਆਂ ਡਬਲ ਬੈੱਡ ਦੀਆਂ ਚਾਦਰਾਂ ਹੋ ਗਈਆਂ। ਬਹੁਤ ਸਾਰਾ ਕੱਪੜਾ ਮਿਲ ਜਾਂਦਾ ਜੀ ਇੱਥੋਂ। ਜੇ ਕਿਸੇ ਨੇ ਪੈਂਟਾ ਕੱਪੜਾ ਕੁਛ ਵੀ ਖਰੀਦਣਾ ਹੋਵੇ, ਸਭ ਕੁਝ ਇੱਥੇ ਮਿਲ ਜੂ ਆਸਾਨੀ ਨਾਲ। ਇੱਧਰਲੇ ਪਾਸੇ ਸਿੰਗਲ ਬੈੱਡ ਦਾ ਜੇ ਤੁਸੀਂ ਲੈਣਾ ਗਾ, ਸਿੰਗਲ ਬੈੱਡ ਦਾ ਤੁਹਾਨੂੰ ਡੇਢ ਸੌ ਰੁਪਏ ਦਾ ਕੱਪੜਾ ਮਿਲ ਜੂਗਾ। ਸੂਟਾਂ ਦੇ ਕੱਪੜੇ ਮਿਲ ਜਾਣਗੇ, ਜੇ ਕਿਸੇ ਨੇ ਸੂਟ ਖਰੀਦਣੇ ਹੋਣ ਉਹ ਵੀ ਇੱਥੋਂ ਵਧੀਆ ਰੇਟ ਤੇ ਖਰੀਦ ਸਕਦੇ ਨੇ। ਤੇ ਜੇ ਕਿਸੇ ਨੇ ਖਰੀਦਣੇ ਹੋਣ ਜੀ, ਆਪਾਂ ਰੋਟੀਆਂ ਵਾਲੇ ਪਾਉਣੇ ਹੁੰਦੇ ਹੈਗੇ, ਉਹ ਦਸ ਰੁਪਏ ਦਾ ਮਿਲ ਜਾਂਦਾ ਗਾ। ਇੱਧਰਲੇ ਪਾਸੇ ਵੇਖ ਸਕਦੇ ਹੋ ਕੱਪੜੇ ਹੀ ਕੱਪੜਾ ਪਿਆ, ਤੁਸੀਂ ਜਿੱਥੇ ਤੱਕ ਨਿਗਾਹ ਮਾਰੋਗੇ। ਡੇਢ ਸੌ ਰੁਪਏ ਦਾ ਸਿੰਗਲ ਬੈੱਡ ਦਾ ਕੱਪੜਾ।
ਤੇ ਅੱਗੇ ਆਪਾਂ ਟੋਪੀਆਂ ਵੇਖ ਸਕਦੇ ਹਾਂ ਜੀ, ਜੇ ਇਹਨਾਂ ਨੇ ਧੁੱਪ ਤੋਂ ਬਚਣ ਲਈ ਟੋਪੀਆਂ ਲੈਣੀਆਂ ਹੋਣ, ਟੋਪੀਆਂ ਲੈ ਸਕਦੇ ਹੋਗੇ। ਇਹਨਾਂ ਟੋਪੀਆਂ ਦਾ ਰੇਟ ਸਿਰਫ ਪੰਜਾਹ ਪੰਜਾਹ ਰੁਪਈਏ ਦਾ। ਅੱਗੇ ਵੇਖ ਸਕਦੇ ਹੋਗੇ ਹੋਰ ਵੀ ਬਹੁਤ ਸਾਰਾ ਸਮਾਨ ਪਿਆ। ਇੱਧਰ ਦੇਖ ਸਕਦੇ ਹੋ ਕਿੰਨੀ ਸੋਹਣੀ ਪੈਕਿੰਗ ਕੀਤੀ ਗਈ ਹੈ ਸਾਰੇ ਸਮਾਨ ਦੀ। ਤੌਲੀਆ ਵਗੈਰਾ ਲੈਣੇ ਹੋਣ, ਤੌਲੀਏ ਵੀ ਮਿਲ ਜਾਣਗੇ ਜੀ। ਡੇਢ ਸੌ ਦੇ ਵਿਚਕਾਰ ਤੌਲੀਆ ਮਿਲ ਜੂ ਤੁਹਾਨੂੰ। ਅੱਗੇ ਛੋਟੇ ਬੱਚਿਆਂ ਵਾਸਤੇ ਕੱਪੜੇ ਆ ਗਏ। ਤੇ ਤੁਸੀਂ ਸਾਰਾ ਵਲੌਗ ਵੇਖ ਸਕਦੇ ਹੋਗੇ, ਸਾਰੀ ਤੁਹਾਨੂੰ ਐਂਡ ਤੱਕ ਵੀਡੀਓ ਦਿਖਾਵਾਂਗੇ ਕੀ ਕੁਝ ਇੱਥੋਂ ਮਿਲਦਾ। ਬਹੁਤ ਸਾਰਾ ਸਮਾਨ ਮਿਲਦਾ ਜੀ। ਜੇ ਕਿਸੇ ਨੇ ਘਰ ਦਾ ਕੋਈ ਵੀ ਕੱਪੜਿਆਂ ਤੋਂ ਲੈ ਕੇ ਆਪਣੇ ਭਾਂਡਾ ਠਿੱਕਰ ਜਾਂ ਸਬਜ਼ੀਆਂ ਦਾ ਕੋਈ ਵੀ, ਦਾਲਾਂ ਦਾ ਆਟਾ ਵਗੈਰਾ, ਮੈਦਾ, ਸਭ ਕੁਝ ਇੱਥੋਂ ਮਿਲਦਾ ਜੀ। ਇੱਧਰ ਤੁਸੀਂ ਵੇਖ ਸਕਦੇ ਹੋ ਲੇਡੀ ਸੂਟ ਆ ਗਏ ਤੇ ਤਿੰਨ ਸੌ ਰੁਪਏ ਸੇਲ ਆ ਗਈ ਜੀ ਇੱਧਰ। ਤੇ ਇੱਧਰਲੇ ਪਾਸੇ ਪੰਜ ਸੌ ਨੜਿਨਵੇਂ ਰੁਪਏ ਸੇਲ ਦੇਖ ਸਕਦੇ ਹੋ ਤੁਸੀਂ। ਬਹੁਤ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ। ਜੇ ਕਿਸੇ ਨੇ ਛੋਟੇ ਬੱਚਿਆਂ ਦੇ ਸ਼ੂਜ਼ ਲੈਣੇ ਹੋਣ ਜਾਂ ਚੱਪਲਾਂ ਲੈਣੀਆਂ ਹੋਣ, ਚੱਪਲਾਂ ਇੱਕ ਸੌ ਨੜਿਨਵੇਂ ਰੁਪਏ ਸੇਲ, ਇੱਕ ਸੌ ਉਨਾਸੀ ਰੁਪਏ ਸੇਲ ਤੁਸੀਂ ਵੇਖ ਸਕਦੇ ਹੋਗੇ। ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਮੇ ਦੇਖਣ ਨੂੰ ਮਿਲ ਜਾਣਗੇ। ਉਧਰਲੇ ਪਾਸੇ ਵੇਖ ਸਕਦੇ ਹੋ, ਉਧਰਲੇ ਪਾਸੇ ਵੀ ਕਿੰਨੇ ਜ਼ਿਆਦਾ ਸਟਾਕ ਪਿਆ। ਬੂਟ ਵੀ ਇੱਥੋਂ ਮਿਲ ਜਾਣਗੇ ਤੁਹਾਨੂੰ ਬਹੁਤ ਵਧੀਆ ਰੇਟਾਂ ਤੇ। ਜੇ ਕਿਸੇ ਨੇ ਜੈਂਟਸ ਨੇ ਆਪਣੀਆਂ ਸ਼ਰਟਾਂ ਖਰੀਦਣੀਆਂ ਹੋਣ, ਸ਼ਰਟਾਂ ਵੀ ਤੁਸੀਂ ਵੇਖ ਸਕਦੇ ਹੋ। ਜੇ ਕਿਸੇ ਨੇ ਗੋਗਲਸ ਖਰੀਦਣੇ ਹੋਣ, ਐਨਕਾਂ, ਉਹ ਵੀ ਇੱਥੇ ਸੌ ਤੋਂ ਡੇਢ ਸੌ ਰੁਪਏ ਦੇ ਵਿੱਚ ਲੈ ਸਕਦੇ ਹੋਗੇ। ਨਿਗਾਹ ਮਾਰ ਸਕਦੇ ਹੋ ਜੀ ਤੁਸੀਂ। ਤੇ ਜੇ ਕਿਸੇ ਨੇ ਬਾਹਰ ਜਾਣ ਵਾਸਤੇ ਟੇਚੀਆਂ ਖਰੀਦਣੀਆਂ ਹੋਣ ਤਾਂ ਟੇਚੀਆਂ ਦੇ ਤਿੰਨ ਤਿੰਨ ਸੈੱਟ ਆਉਂਦੇ ਆ ਜੀ। ਤਿੰਨ ਤਿੰਨ ਸੈੱਟਾਂ ਦੇ ਤੁਸੀਂ ਰੇਟ ਵੇਖ ਸਕਦੇ ਹੋਗੇ, ਅਲੱਗ-ਅਲੱਗ ਰੇਟ ਨੇ। ਜੇ ਕਿਸੇ ਵੀਰ ਨੇ ਖਰੀਦਣੀਆਂ ਹੋਣ ਜੀਨ ਦੀਆਂ ਪੈਂਟਾਂ ਤਾਂ ਤਿੰਨ ਸੌ ਤੋਂ ਲੈ ਕੇ ਅੱਠ ਸੌ ਨੌ ਸੌ ਤੱਕ ਦੀਆਂ ਵਧੀਆ ਤੋਂ ਵਧੀਆ ਜੀਨਾਂ ਇੱਥੋਂ ਮਿਲ ਜਾਣਗੀਆਂ। ਤੁਸੀਂ ਆਪਣੀ ਮਨਪਸੰਦ ਦੀਆਂ ਜੀਨਾਂ ਵੀ ਇੱਥੋਂ ਲੈ ਸਕਦੇ ਹੋ। ਜਿਵੇਂ ਇੱਧਰ ਡੇਢ ਸੌ ਰੁਪਏ ਸੇਲ ਆ, ਇੱਧਰ ਕੱਪੜਿਆਂ ਦੀ ਇੱਕ ਸੌ ਉਨੱਤੀ ਰੁਪਏ ਸੇਲ, ਇੱਕ ਸੌ ਚਾਲੀ ਰੁਪਏ ਸੇਲ, ਅਲੱਗ-ਅਲੱਗ ਤਰ੍ਹਾਂ ਦੇ ਰੇਟ ਨੇ ਜੀ ਇੱਥੇ। ਤੇ ਬਹੁਤ ਲੋਕ ਆਉਂਦੇ ਨੇ ਇੱਥੇ ਹਰ ਰੋਜ਼ ਸ਼ਾਪਿੰਗ ਕਰਨ। ਜਦੋਂ ਤੁਸੀਂ ਬਾਹਰ ਆ ਕੇ ਦੇਖੋਗੇ D-Mart ਦੇ ਤਾਂ ਗੱਡੀਆਂ ਹੀ ਗੱਡੀਆਂ ਤੁਹਾਨੂੰ ਨਜ਼ਰ ਆਉਣਗੀਆਂ। ਛੋਟੇ ਤੋਂ ਲੈ ਕੇ ਵੱਡੇ ਹਰ ਤਰ੍ਹਾਂ ਦੇ ਕੱਪੜਿਆਂ ਦੇ ਤੁਹਾਨੂੰ ਸਾਈਜ਼ ਮਿਲ ਜਾਣਗੇ ਜੀ। ਤੇ ਇੱਧਰਲੇ ਪਾਸੇ ਵੇਖ ਸਕਦੇ ਹੋਗੇ ਚਾਰ ਸੌ ਨੜਿਨਵੇਂ ਰੁਪਏ ਸੇਲ ਆ ਜੀ, ਡੇਢ ਸੌ ਰੁਪਏ ਸੇਲ। ਬਹੁਤ ਹੀ ਵਧੀਆ D-Mart ਬਣਿਆ ਹੋਇਆ। ਜੇ ਕਿਸੇ ਨੇ ਇੱਥੋਂ ਨਿੱਕਰਾਂ ਵਗੈਰਾ ਖਰੀਦਣੀਆਂ ਹੋਣ ਡਾਲਰ ਕੰਪਨੀ ਦੀਆਂ, ਉਹ ਵੀ ਮਿਲ ਜਾਣਗੀਆਂ ਜੀ। ਤੇ ਬੈਗ ਪਾਉਣ ਨੂੰ, ਮੋਢਿਆਂ ਤੇ ਟੰਗਣ ਨੂੰ ਬੈਗ ਵਗੈਰਾ ਵੀ ਮਿਲ ਜਾਣਗੇ। ਸੌ ਰੁਪਏ ਸੇਲ ਆ ਗਈ ਜੀ ਟੀ ਸ਼ਰਟਾਂ ਦੀ, ਨੜਿਨਵੇਂ ਰੁਪਏ ਸੇਲ, ਨਿਗਾਹ ਮਾਰ ਸਕਦੇ ਹੋਗੇ। ਇਹ ਨੇ ਜੀ ਲੇਡੀ ਟੀ ਸ਼ਰਟਾਂ ਜਿਨ੍ਹਾਂ ਦਾ ਪ੍ਰਾਈਜ਼ ਹੈ ਨੜਿਨਵੇਂ ਰੁਪਏ। ਤੁਸੀਂ ਵੇਖ ਸਕਦੇ ਹੋ ਕਿੰਨੇ ਤਰ੍ਹਾਂ ਦੇ ਡਿਜ਼ਾਈਨ ਨੇ। ਸਾਹਮਣੇ ਜੀਨਾਂ ਪਈਆਂ ਨੇ, ਤੁਹਾਨੂੰ ਜੀਨਾਂ ਵੀ ਇੱਕ ਵਾਰੀ ਦਿਖਾ ਦਿੰਦਾਂਗੇ, ਨਿਗਾਹ ਮਾਰ ਸਕਦੇ ਹੋ ਤੁਸੀਂ।
ਇੱਕ ਸੌ ਨੜਿਨਵੇਂ ਰੁਪਏ ਸੇਲ। ਸ਼ਰਟਾਂ ਵੀ ਬਹੁਤ ਤਰ੍ਹਾਂ ਦੀਆਂ ਮਿਲ ਜਾਣਗੀਆਂ ਤੁਹਾਨੂੰ ਅਲੱਗ-ਅਲੱਗ ਕਲਰ ਦੀਆਂ ਤੇ ਬਹੁਤ ਵਧੀਆ। ਜਿਵੇਂ ਇੱਧਰ ਤਿੰਨ ਸੌ ਦਾ ਪ੍ਰਾਈਜ਼ ਆ, ਉੱਧਰ ਦੋ ਸੌ ਦਾ ਪ੍ਰਾਈਜ਼ ਆ। ਸ਼ਰਟਾਂ ਦੀ ਕੁਆਲਿਟੀ ਵੀ ਵਧੀਆ ਜੀ, ਤੁਸੀਂ ਆ ਕੇ ਜ਼ਰੂਰ ਲੈ ਸਕਦੇ ਹੋ। ਤੇ ਗੱਲ ਕਰ ਲਈ ਹੁਣ ਆਪਾਂ ਆਪਣੇ ਘਰੇਲੂ ਸਮਾਨ ਦੀ, ਉਹਨਾਂ ਦੇ ਪ੍ਰਾਈਜ਼ ਵਗੈਰਾ ਵੇਖ ਸਕਦੇ ਹੋ ਤੁਸੀਂ, ਇੱਕ ਸੌ ਇੱਕ ਰੁਪਏ, ਇਕਾਨਵੇਂ ਰੁਪਏ। ਜੇ ਕਿਸੇ ਛੋਟੇ ਬੱਚਿਆਂ ਵਾਸਤੇ ਕੋਈ ਖਿਡੌਣੇ ਵਗੈਰਾ ਲੈਣੇ ਆ, ਖਿਡੌਣੇ ਵਗੈਰਾ ਵੀ ਇੱਥੋਂ ਸਭ ਕੁਝ ਮਿਲ ਜੂਗਾ। ਵਾਲੀਬਾਲ ਖਰੀਦਣੀ ਆ, ਵਾਲੀਬਾਲ ਮਿਲ ਜਾਣੀ ਆ। ਇੱਧਰਲੇ ਪਾਸੇ ਵੇਖ ਸਕਦੇ ਹੋ ਤੁਸੀਂ, ਡੇਢ ਸੌ ਰੁਪਏ ਦੀ ਵਾਲੀਬਾਲ ਮਿਲ ਜੂਗੀ। ਜੇ ਕਿਸੇ ਨੇ ਬਾਸਕਟਬਾਲ ਲੈਣੀ ਆ, ਬਾਸਕਟਬਾਲ ਮਿਲ ਜੂ ਦੋ ਸੌ ਦੀ। ਜੇ ਕਿਸੇ ਨੇ ਫੁੱਟਬਾਲ ਲੈਣੀ ਆ, ਫੁੱਟਬਾਲ ਮਿਲ ਜੂ ਚਾਰ ਸੌ ਰੁਪਏ ਦੀ। ਤੇ ਤੁਸੀਂ ਵੇਖ ਸਕਦੇ ਹੋਗੇ ਅਲੱਗ-ਅਲੱਗ ਤਰ੍ਹਾਂ ਦੇ ਸਭ ਕੁਝ ਇੱਥੇ ਤੁਹਾਨੂੰ ਵਧੀਆ ਰੇਟਾਂ ਤੇ ਮਿਲ ਜੂਗਾ। ਜਿਵੇਂ ਤੁਸੀਂ ਇੱਧਰ ਨਿਗਾਹ ਮਾਰ ਸਕਦੇ ਹੋ, ਬਹੁਤ ਤਰ੍ਹਾਂ ਦਾ ਬਹੁਤ ਸਾਰਾ ਸਮਾਨ ਆ। ਜਿਵੇਂ ਅਚਾਰ ਦੇ ਡੱਬੇ ਤੁਸੀਂ ਵੇਖ ਸਕਦੇ ਹੋ, ਪਚਾਨਵੇਂ ਰੁਪਈਆਂ ਦਾ, ਪਝੱਤਰ ਰੁਪਈਆਂ ਦਾ, ਬਹੁਤ ਸਾਰਾ ਸਮਾਨ ਮਿਲ ਜਾਂਦਾ ਜੀ। ਤੇ ਜੇ ਕਿਸੇ ਨੇ ਵਿਆਹ ਸ਼ਾਦੀ ਵਾਸਤੇ ਮਸਾਲੇ ਵਗੈਰਾ ਲੈਣੇ ਹੋਣ, ਉਹ ਵੀ ਮਸਾਲੇ ਇੱਥੋਂ ਮਿਲ ਜਾਣਗੇ, ਨਿਗਾਹ ਮਾਰ ਸਕਦੇ ਹੋਗੇ ਤੁਸੀਂ। ਟਿਸ਼ੂ ਪੇਪਰ ਵਗੈਰਾ ਹੋ ਜਾਂਦੇ ਆ ਤੇ ਆਪਣੇ ਘਰ ਦਾ ਥੋੜ੍ਹਾ ਬਹੁਤਾ ਜਿਵੇਂ ਕੈਂਚੀਆਂ ਦਾ ਸਮਾਨ ਹੋ ਗਿਆ ਜਾਂ ਹੋਰ ਸੂਈਆਂ ਵਗੈਰਾ ਹੋ ਗਈਆਂ, ਉਹ ਵੀ ਇੱਥੋਂ ਮਿਲ ਜਾਂਦੇ ਨੇ। ਛੋਟੇ ਛੋਟੇ ਜਿੰਦੇ ਹੋ ਗਏ। ਇੱਧਰਲੇ ਪਾਸੇ ਵੇਖ ਸਕਦੇ ਹੋਗੇ, ਇੱਧਰਲੇ ਪਾਸੇ ਆਪਣਾ ਰੋਟੀ ਲਪੇਟਣ ਵਾਲਾ ਟਿਸ਼ੂ ਪੇਪਰ ਹੋ ਗਿਆ, ਉਹ ਵੀ ਤੁਹਾਨੂੰ ਇੱਥੋਂ ਮਿਲ ਜੂਗਾ। ਅੱਗੇ ਨਿਗਾਹ ਮਾਰ ਸਕਦੇ ਹੋ, ਜੇ ਕਿਸੇ ਨੇ ਟੈਡੀ ਬੀਅਰ ਵਗੈਰਾ ਲੈਣੇ ਹੋਣ, ਟੈਡੀ ਬੀਅਰ ਵੀ ਮਿਲ ਜਾਣਗੇ। ਛੋਟੇ ਬੱਚਿਆਂ ਵਾਸਤੇ ਬੈਟ ਵਗੈਰਾ, ਹਾਰਪਿਕ ਵਗੈਰਾ, ਟਾਇਲਟ ਸਾਫ਼ ਕਰਨ ਲਈ ਅਲੱਗ-ਅਲੱਗ ਤਰ੍ਹਾਂ ਦੇ ਕੈਮੀਕਲ ਮਿਲ ਜਾਣਗੇ ਜੀ। ਤੇ ਬਹੁਤ ਵਧੀਆ D-Mart ਬਣਿਆ ਹੋਇਆ ਹੈਗਾ। ਆਹ ਦੇਖੋ ਜੀ, ਕਲੀਨਰ ਪਏ ਨੇ ਇੱਕ ਸੌ ਪੰਤਾਲੀ ਰੁਪਈਆਂ ਦੇ। ਇੱਧਰਲੇ ਪਾਸੇ ਤੁਸੀਂ ਵੇਖ ਸਕਦੇ ਹੋਗੇ, ਇੱਕ ਨਾਲ ਇੱਕ ਫ੍ਰੀ ਵੀ ਹੈ ਜੀ, ਇਹ ਵੀ ਆਫਰ ਹੈ ਇੱਥੇ। ਤੁਸੀਂ ਵੇਖ ਸਕਦੇ ਹੋ, ਚੁਤਾਲੀ ਰੁਪਈਆਂ ਦਾ, ਇਕਤਾਲੀ ਰੁਪਈਆਂ ਦਾ ਹਾਰਪਿਕ ਮਿਲ ਜੂਗਾ ਜੀ ਤੁਹਾਨੂੰ। ਤੇ ਜੇ ਕਿਸੇ ਨੇ ਹਿੱਟ ਸਪਰੇਅ ਲੈਣੀ ਹੈ ਮੱਖੀਆਂ ਵਾਸਤੇ, ਉਹ ਵੀ ਤੁਹਾਨੂੰ ਵੀਹ ਰੁਪਏ ਡਿਸਕਾਊਂਟ, ਸੌ ਰੁਪਏ ਦੀ ਬੋਤਲ ਮਿਲ ਜੂਗੀ ਜੀ। ਤੇ ਆਪਣਾ ਜੇ ਕਿਸੇ ਨੇ ਫੇਸ ਵਾਸ਼ ਵਗੈਰਾ ਲੈਣੇ ਹੋਣ, ਫੇਸ ਵਾਸ਼ ਵਗੈਰਾ, ਕਰੀਮਾਂ, ਸਾਰਾ A to Z ਸਮਾਨ ਜਿਹੜਾ ਆਪਣੇ ਘਰ ਦੇ ਵਿੱਚ ਯੂਜ਼ ਕੀਤਾ ਜਾਂਦਾ, ਜ਼ਿਆਦਾਤਰ ਸਮਾਨ ਇੱਥੋਂ ਮਿਲ ਜੂਗਾ। ਸਰਫ ਵਗੈਰਾ ਵੀ ਮਿਲ ਜਾਂਦਾ ਜੀ, ਬਹੁਤ ਵਧੀਆ ਸਸਤੇ ਰੇਟਾਂ 'ਤੇ ਮਿਲ ਜਾਂਦਾ। ਜੇ ਕਿਸੇ ਨੇ ਬਿਸਕੁਟ ਵਗੈਰਾ ਖਰੀਦਣੇ ਹੋਣ, ਬਿਸਕੁਟ ਵਗੈਰਾ ਵੀ ਮਿਲ ਜਾਣਗੇ। ਖਾਣ ਪੀਣ ਦਾ ਸਮਾਨ, ਪਹਿਨਣ ਦਾ, ਘਰ ਦਾ ਕੰਮ ਕਰਨ ਵਾਸਤੇ ਸਰਫ ਵਗੈਰਾ ਹੋ ਗਏ, ਕੱਪੜੇ ਵਗੈਰਾ, ਕਲੀਨਰ ਵਗੈਰਾ, ਸਭ ਕੁਝ A to Z ਮਿਲ ਜੂਗਾ ਜੀ। ਤੇ ਜੇ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।